ਸਤਿਗੁਰ ਤੂੰ, ਸਤਿਗੁਰ ਤੂੰ,
ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਸਵੇਰ ਦਾ ਸਾਢੇ ਛੇ ਵਜੇ ਦਾ ਟਾਈਮ ਆ ਤੇ ਸੰਗਤਾਂ ਦਾ ਠੱਠਾ ਮਾਰਦਾ ਇਕੱਠ, ਪਹੁੰਚ ਚੁੱਕੀਆਂ ਨੇ ਸੰਗਤਾਂ। ਦੇਖਦੇ ਹੋ ਤੁਸੀਂ raja sahib ji ਦੇ ਦਰਸ਼ਨਾਂ ਦੇ ਲਈ ਸੰਗਤਾਂ ਪਹੁੰਚ ਚੁੱਕੀਆਂ। ਸਾਢੇ ਛੇ ਵਜੇ ਦਾ ਟਾਈਮ ਆ ਜੀ, ਦੇਖ ਸਕਦੇ ਹੋ ਦੁਕਾਨਾਂ ਲੱਗੀਆਂ, ਰੌਣਕਾਂ ਲੱਗਣੀਆਂ ਸ਼ੁਰੂ ਹੋ ਚੁੱਕੀਆਂ ਨੇ। ਤੇ ਲੈ ਕੇ ਚੱਲਦੇ ਹਾਂ ਆਪਾਂ ਤੁਹਾਨੂੰ ਅੱਗੇ ਦਰਬਾਰ ਸਾਹਿਬ ਜੀ ਦੇ ਵਿੱਚ, ਕਰਾਉਂਦੇ ਹਾਂ ਦਰਸ਼ਨ ਤੁਹਾਨੂੰ ਸੰਗਤੋ, ਵੀਡੀਓ ਨਾਲ ਬਣੇ ਰਹੋ। ਤੁਸੀਂ ਦੇਖ ਸਕਦੇ ਹੋ ਜੀ ਜੋੜਿਆਂ ਦੀ ਸੇਵਾ ਚੱਲ ਰਹੀ ਆ, ਜੋੜੇ ਜਮ੍ਹਾਂ ਹੋ ਰਹੇ ਨੇ ਤੇ ਲਿਫਾਫਿਆਂ 'ਚ ਪਾ ਕੇ ਐਨ ਸੇਫਟੀ ਦੇ ਨਾਲ ਸੰਗਤਾਂ ਦੇ ਜੋੜੇ ਰੱਖ ਰਹੀਆਂ ਨੇ ਸੰਗਤਾਂ। ਸੇਵਾਦਾਰ ਤੁਸੀਂ ਦੇਖ ਸਕਦੇ ਹੋ ਜੀ ਬੜੇ ਪਿਆਰ ਸਤਿਕਾਰ ਨਾਲ ਸੇਵਾ ਕਰ ਰਹੇ ਨੇ ਇਸ ਜਗ੍ਹਾ ਦੇ ਉੱਪਰ। ਪਰਮਾਤਮਾ ਇਹਨਾਂ ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਜਿੰਨੀਆਂ ਵੀ ਸੰਗਤਾਂ ਇਸ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਆਈਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਜੀ ਦੇਖ ਸਕਦੇ ਹੋ ਤੁਸੀਂ ਸੰਗਤਾਂ ਲਾਈਨ ਦੇ ਵਿੱਚ ਲੱਗੀਆਂ ਹੋਈਆਂ ਨੇ। ਸਵੇਰ ਦਾ ਸਾਢੇ ਛੇ ਵਜੇ ਦਾ ਟਾਈਮ ਆ, ਸੰਗਤਾਂ ਦਰਸ਼ਨਾਂ ਦੇ ਲਈ ਪਹੁੰਚੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਤੇ ਸੰਗਤਾਂ ਦੀਆਂ ਲਾਈਨਾਂ ਲੱਗੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਤੇ ਸਾਰੀਆਂ ਸੰਗਤਾਂ ਨੂੰ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਜਿੰਨੀਆਂ ਵੀ ਸੰਗਤਾਂ ਗੁਰੂ ਦੇ ਦਰਸ਼ਨਾਂ ਦੇ ਲਈ ਆਈਆਂ ਹੋਈਆਂ ਨੇ ਜੀ। ਤੇ ਇਧਰੋਂ ਦੇਖ ਸਕਦੇ ਹੋ ਵੀ ਸੰਗਤਾਂ ਦਰਸ਼ਨ ਕਰਕੇ ਇੱਧਰਲੇ ਪਾਸਿਓਂ ਰਸਤਾ ਬਾਹਰ ਆਉਂਦਾ ਜੀ ਦਰਬਾਰ ਸਾਹਿਬ ਤੋਂ, ਸੰਗਤਾਂ ਦਰਸ਼ਨ ਕਰਕੇ ਪਹੁੰਚ ਚੁੱਕੀਆਂ ਨੇ ਇੱਧਰਲੇ ਪਾਸਿਓਂ। ਤੇ ਇੱਧਰਲੇ ਪਾਸੇ ਆ ਕੇ ਜਿਹੜਾ ਤੁਸੀਂ ਦੇਖ ਸਕਦੇ ਹੋ, ਇੱਧਰ ਲੰਗਰ ਹਾਲ ਆ ਜੀ।
ਹਾਂਜੀ ਦੋਸਤੋ, ਆਪਾਂ ਦਰਬਾਰ ਸਾਹਿਬ ਜੀ ਦੇ ਮੇਨ ਐਂਟਰੀ ਗੇਟ ਕੋਲੇ ਪਹੁੰਚ ਚੁੱਕੇ ਹਾਂ ਜੀ ਤੇ ਸੰਗਤਾਂ ਦੀਆਂ ਲੰਬੀਆਂ ਲੰਬੀਆਂ ਲਾਈਨਾਂ ਲੱਗਣੀਆਂ ਸ਼ੁਰੂ ਹੋ ਚੁੱਕੀਆਂ ਨੇ। ਹਲਕੀ ਹਲਕੀ ਬਾਰਿਸ਼ ਪੈ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਇਧਰਲੇ ਪਾਸਿਓਂ ਉੱਪਰੋਂ ਸ਼ੈੱਡ ਪਾਇਆ ਹੋਇਆ ਜੀ, ਇੱਥੋਂ ਬਚਾਅ ਹੋ ਗਿਆ ਬਾਰਿਸ਼ ਦਾ ਸੰਗਤਾਂ ਦਾ। ਤੇ ਤੁਸੀਂ ਦੇਖ ਸਕਦੇ ਹੋ ਬੱਦਲ ਬਹੁਤ ਹੋ ਗਿਆ ਜੀ ਤੇ ਹਲਕੀ ਹਲਕੀ ਬਾਰਿਸ਼ ਦਾ ਮੌਸਮ ਆ। ਸੰਗਤਾਂ ਦੇਖ ਸਕਦੇ ਹੋ ਤੁਸੀਂ, ਇਕੱਠ ਪੈਣਾ ਸ਼ੁਰੂ ਹੋ ਚੁੱਕਿਆ ਵਾ।
ਪਿਛਲੇ ਸਾਲ ਨਾਲੋਂ ਇਸ ਵਾਰ ਸੰਗਤਾਂ ਪੰਜਾਹ ਪਰਸੈਂਟ ਜ਼ਿਆਦਾ ਦਰਸ਼ਨਾਂ ਦੇ ਲਈ ਪਹੁੰਚੀਆਂ ਹੋਈਆਂ ਨੇ ਜੀ ਦਰਬਾਰ ਦੇ ਉੱਪਰ। ਸੇਵਾਦਾਰ ਬੜੇ ਪਿਆਰ ਭਾਵਨਾ ਦੇ ਨਾਲ ਸੇਵਾ ਨਿਭਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਠੰਡੀਆਂ ਹਵਾਵਾਂ ਚੱਲ ਰਹੀਆਂ ਨੇ ਜੀ, ਮੌਸਮ ਪੂਰਾ ਠੰਡਾ ਹੋ ਗਿਆ। ਪੱਖੇ, ਕੂਲਰ, ਏਸੀ ਵੀ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਲੱਗੇ ਹੋਏ ਨੇ ਜੀ। ਕਰੇਟਾਂ ਪਈਆਂ ਨੇ ਫਰੂਟਾਂ ਦੀਆਂ, ਦੇਖ ਸਕਦੇ ਹੋ ਤੁਸੀਂ, ਪ੍ਰਸ਼ਾਦ ਦੇ ਵਿੱਚ ਮਿਲ ਰਹੀਆਂ ਨੇ, ਸੰਗਤਾਂ ਨੂੰ ਪ੍ਰਸ਼ਾਦ ਮਿਲ ਰਿਹਾ ਵਾ। ਸੇਵਾਦਾਰ ਤੁਸੀਂ ਦੇਖ ਸਕਦੇ ਹੋ, ਹਲਕਾ ਹਲਕਾ ਮੀਂਹ ਪੈ ਰਿਹਾ ਤੇ ਉਹਦੇ ਵਿੱਚ ਹੀ ਸੇਵਾ ਨਿਭਾ ਰਹੇ ਨੇ। ਸੰਗਤਾਂ ਨੂੰ ਬੜੇ ਪਿਆਰ ਤੇ ਸਤਿਕਾਰ ਨਾਲ ਅੱਗੇ ਕਰਕੇ ਮੱਥਾ ਟਿਕਾ ਰਹੇ ਨੇ। ਆਰਾਮ ਦੇ ਨਾਲ ਬਹੁਤ ਵਧੀਆ ਤਰੀਕੇ ਦੇ ਨਾਲ ਸੰਗਤਾਂ ਮੱਥਾ ਟੇਕ ਰਹੀਆਂ ਨੇ। ਤੇ ਦਰਬਾਰ ਸਾਹਿਬ ਜੀ ਦੇ ਮੇਨ ਆਪਾਂ ਦੇਖ ਸਕਦੇ ਹੋ ਤੁਸੀਂ ਐਂਟਰੀ ਗੇਟ ਤੇ ਪਹੁੰਚ ਚੁੱਕੇ ਹਾਂ। ਧੰਨ ਧੰਨ ਸ਼੍ਰੀ ਹਜੂਰ ਨਾਭ ਕਮਲ ਸਾਹਿਬ ਜੀ raja sahib. ਫੁੱਲਾਂ ਦੀ ਸਜਾਵਟ ਤੁਸੀਂ ਦੇਖ ਸਕਦੇ ਹੋ, ਕਿੰਨੇ ਵਧੀਆ ਢੰਗ ਦੇ ਨਾਲ ਫੁੱਲਾਂ ਦੀ ਸਜਾਵਟ ਕੀਤੀ ਗਈ ਹੈ ਜੀ। ਤੇ ਇਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਪ੍ਰਸ਼ਾਦ ਮਿਲ ਰਿਹਾ ਸੰਗਤਾਂ ਨੂੰ, ਮੱਥਾ ਟੇਕਣ ਤੋਂ ਬਾਅਦ ਸੰਗਤਾਂ ਪ੍ਰਸ਼ਾਦ ਲੈ ਰਹੀਆਂ ਨੇ ਜੀ। ਦੇਖ ਸਕਦੇ ਹੋ ਬੜੇ ਸਤਿਕਾਰ ਭਾਵਨਾ ਦੇ ਨਾਲ ਸੰਗਤਾਂ ਆਈਆਂ ਹੋਈਆਂ ਨੇ ਜੀ। ਦੇਖ ਸਕਦੇ ਹੋ ਫੁੱਲਾਂ ਦੀ ਡੈਕੋਰੇਸ਼ਨ ਦਰਬਾਰ ਸਾਹਿਬ ਜੀ ਦੇ ਉੱਪਰ ਤੇ ਲਾਈਟਾਂ ਦੇ ਝੂਮਰ ਹੋਰ ਰੌਣਕ ਨੂੰ ਵਧਾ ਰਹੇ ਨੇ ਜੀ। ਲਓ ਜੀ, ਦੇਖ ਸਕਦੇ ਹੋ ਤੁਸੀਂ, ਦਰਸ਼ਨ ਕਰੋ ਦਰਬਾਰ ਸਾਹਿਬ ਜੀ ਤੇ ਸੰਗਤੋ, ਮੇਰੀ ਵੀਡੀਓ ਦੇ ਰਾਹੀਂ ਦਰਸ਼ਨ ਕਰ ਸਕਦੇ ਹੋ ਤੁਸੀਂ raja sahib ਜੀ ਦੇ। ਜਿਨ੍ਹਾਂ ਦੋਸਤਾਂ ਨੇ ਮਿੱਤਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਜੀ, ਕਰ ਲਓ ਚੈਨਲ ਨੂੰ ਸਬਸਕ੍ਰਾਈਬ ਤਾਂ ਕਿ ਤੁਹਾਨੂੰ ਮੇਰੀਆਂ ਆਉਣ ਵਾਲੀਆਂ ਵੀਡੀਓ ਨਾਲ ਦੀ ਨਾਲ ਅਪਡੇਟ ਹੁੰਦੀਆਂ ਰਹਿਣ ਜੀ। ਦੇਖ ਸਕਦੇ ਹੋ ਸੰਗਤਾਂ ਦਾ ਇਕੱਠ ਪੈਣਾ ਸ਼ੁਰੂ ਹੋ ਚੁੱਕਿਆ ਵਾ। raja sahib ਜੀ ਦੀ barsi ਦਾ ਅੱਜ ਅਖੀਰਲਾ ਦਿਨ ਆ, ਤੇਈ ਅਗਸਤ, ਤੇਈ ਅਗਸਤ ਆ ਜੀ ਅੱਜ, ਤੇ barsi ਦਾ ਅੱਜ ਤੀਜਾ ਦਿਨ ਆ ਜੀ। ਸੰਗਤਾਂ
ਤੁਸੀਂ ਦੇਖ ਸਕਦੇ ਹੋ ਉੱਧਰਲੇ ਪਾਸਿਓਂ ਸੰਗਤਾਂ ਆਈਆਂ ਨੇ ਦਰਸ਼ਨਾਂ ਦੇ ਲਈ ਤੇ ਸੰਗਤਾਂ ਲਾਈਨ 'ਚ ਲੱਗੀਆਂ ਹੋਈਆਂ। ਸੇਵਾਦਾਰ ਵੀ ਬਹੁਤ ਪਿਆਰ ਤੇ ਸਤਿਕਾਰ ਦੇ ਨਾਲ ਸੇਵਾ ਨਿਭਾ ਰਹੇ ਨੇ, ਸੰਗਤਾਂ ਨੂੰ ਇੱਕ ਲਾਈਨ ਦੇ ਵਿੱਚ ਲਗਾ ਕੇ ਦਰਸ਼ਨ ਕਰਵਾ ਰਹੇ ਨੇ। ਪਰਮਾਤਮਾ ਇਹਨਾਂ ਸਾਰੇ ਸੇਵਾਦਾਰਾਂ ਨੂੰ ਚੜ੍ਹਦੀ ਕਲਾ 'ਚ ਰੱਖੇ। raja sahib ਜੀ ਦੇ ਦਰਬਾਰ ਤੋਂ ਆਪਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ ਬਲੌਗ ਜੀ। ਦੋਸਤੋ, ਜਿਨ੍ਹਾਂ ਦੋਸਤਾਂ ਨੇ ਮਿੱਤਰਾਂ ਨੇ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕਰਿਆ ਜੀ, ਕਰ ਲਓ ਸਬਸਕ੍ਰਾਈਬ। ਹੁਣ ਆਪਣੀਆਂ ਡੇਲੀ ਨਾਲ ਆਉਣ ਵਾਲੀਆਂ ਵੀਡੀਓ ਅਪਡੇਟ ਹੁੰਦੀਆਂ ਰਹਿਣ ਤਾਂ ਕਿ ਤੁਹਾਨੂੰ। ਇੱਧਰਲੇ ਪਾਸੇ ਦੀਵਾਨ ਹਾਲ ਆ, ਉੱਧਰ ਵੀ ਆਪਾਂ ਲੈ ਕੇ ਚੱਲਦੇ ਹਾਂ ਤੁਹਾਨੂੰ। ਰੱਸਿਆਂ ਦੇ ਨਾਲ ਲਾਇਆ ਗਿਆ, ਤੁਸੀਂ ਦੇਖ ਸਕਦੇ ਹੋ ਰੱਸੇ ਲਗਾਏ ਆ, ਨਾਲ ਨਾਲ ਥੋੜੀ ਥੋੜੀ ਸੰਗਤ ਨੂੰ ਕਰਕੇ ਅੱਗੇ ਕਰਿਆ ਜਾ ਰਿਹਾ ਵਾ ਦਰਸ਼ਨਾਂ ਦੇ ਲਈ। ਲਓ ਜੀ, ਚਾਹ ਦਾ ਲੰਗਰ ਚੱਲ ਰਿਹਾ ਵਾ ਤੇ ਚਾਹ ਛਕ ਲਈਏ, ਨਾਲ ਪਕੌੜੇ ਆਪਾਂ ਲੈ ਰਹੇ ਆ, ਪਕੌੜੇ ਖਾਈਏ। ਤੇ ਦੇਖੋ ਸੰਗਤਾਂ ਦਾ ਠਾਠਾ ਮਾਰਦਾ ਇਕੱਠ, ਸੰਗਤਾਂ ਪਹੁੰਚੀਆਂ ਹੋਈਆਂ ਦਰਸ਼ਨਾਂ ਦੇ ਲਈ। ਤੁਸੀਂ ਦੇਖ ਸਕਦੇ ਹੋ ਜੀ, ਰਾਜੇ ਦੇ ਦਰਬਾਰ ਰਹਿਮਤਾਂ ਬਰਸਦੀਆਂ, ਇਹ ਗੱਲ ਸੱਚੀ ਆ ਜੀ।
ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਤੁਸੀਂ ਦੇਖ ਸਕਦੇ ਹੋ। ਤੁਸੀਂ ਦੇਖ ਰਹੇ ਹੋ ਜੀ, ਸੇਵਾ ਚੱਲ ਰਹੀ ਆ, ਵੀਰ ਹੁਣੀ ਸੇਵਾ ਕਰ ਰਹੇ ਨੇ। raja sahib ਜੀ ਦੇ ਦਰਬਾਰ ਤੇ ਤੁਹਾਨੂੰ ਆਪਾਂ ਬਲੌਗ ਰਾਹੀਂ ਦਿਖਾ ਰਹੇ ਆ, ਵੀਰ ਹੁਣੀ ਸੇਵਾ ਕਰ ਰਹੇ ਨੇ। ਸੇ ਵੀਰ ਹੁਣੀ ਮੈਟਾਂ ਦੀ ਸੇਵਾ ਚੱਲ ਰਹੀ ਆ। ਬਾਰਿਸ਼ ਦਾ ਮੌਸਮ ਸੀ ਤੇ ਮੈਟਾਂ ਦੀ ਸੇਵਾ ਚੱਲ ਰਹੀ ਆ, ਸਾਫ਼ ਕਰ ਰਹੇ ਨੇ। ਬਾਰਿਸ਼ ਹੋਣ ਕਰਕੇ ਮੈਟ ਥੋੜੇ ਜਿਹੇ ਗਿੱਲੇ ਹੋ ਗਏ ਸੀ, ਉਹਨਾਂ ਨੂੰ ਸੁਕਾਉਣ ਦਾ ਕੰਮ ਚੱਲ ਰਿਹਾ ਸੇਵਾਦਾਰਾਂ ਵੱਲੋਂ। ਲਓ ਜੀ, ਵੀਡੀਓ ਨਾਲ ਬਣੇ ਰਹੋ ਦੋਸਤੋ, ਨਾਲ ਦੀ ਨਾਲ ਆਪਾਂ ਤੁਹਾਨੂੰ ਦਰਸ਼ਨ ਕਰਵਾਈ ਜਾਵਾਂਗੇ ਜੀ। ਸੰਗਤਾਂ ਤੁਸੀਂ ਦੇਖ ਸਕਦੇ ਹੋ ਹੁੰਮ ਹੁਮਾ ਕੇ ਪਹੁੰਚੀਆਂ ਹੋਈਆਂ। ਧੰਨ ਧੰਨ ਸ਼੍ਰੀ ਨਾਭ ਕਮਲ raja sahib ਜੀ। ਨਾਲ ਦੀ ਨਾਲ ਆਪਾਂ ਤੁਹਾਨੂੰ ਦਰਸ਼ਨ ਕਰਵਾਈ ਜਾਵਾਂਗੇ ਜੀ, ਵੀਡੀਓ ਨਾਲ ਬਣੇ ਰਹੋ ਦੋਸਤੋ। ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਪੁੱਛ ਗਿੱਛ ਦਫ਼ਤਰ ਆ। ਕੋਈ ਵੀ ਪ੍ਰੋਬਲਮ ਆ ਜਾਵੇ, ਕਦੇ ਵੀ ਇਸ ਜਗ੍ਹਾ ਤੇ ਦਰਸ਼ਨ ਕਰਨ ਲਈ ਆਓ ਤਾਂ ਇਸ ਜਗ੍ਹਾ ਤੇ ਪੁੱਛ ਗਿੱਛ ਜ਼ਰੂਰ ਕਰ ਲਿਓ ਜੀ। ਇਹ ਸਮਝ ਲਓ ਇਨਕੋ ਸਾਹਮਣੇ ਬਾਬਾ ਜੀ ਬੈਠੇ ਨੇ। ਵੱਡੇ ਵੱਡੇ ਕੂਲਰ ਲਗਾਏ ਗਏ ਆ ਸੰਗਤਾਂ ਦੇ ਲਈ। ਜਦੋਂ ਗਰਮੀ ਦਾ ਮੌਸਮ ਹੋ ਜਾਂਦਾ, ਇੱਥੇ ਤੱਕ ਲਾਈਨਾਂ ਲੱਗਦੀਆਂ ਨੇ। ਦਿਨ ਦੇ ਟਾਈਮ ਬਾਰਾਂ ਵਜੇ ਤੱਕ ਪੂਰੀ ਦਰਬਾਰ ਤੱਕ ਲਾਈਨਾਂ ਲੱਗ ਜਾਂਦੀਆਂ ਨੇ ਇਸ ਜਗ੍ਹਾ ਤੋਂ ਲੈ ਕੇ। ਤੇ ਇਹ ਕੂਲਰਾਂ ਦੀ ਸੇਵਾ ਵੀ ਸੰਗਤਾਂ ਵੱਲੋਂ ਕਰੀ ਗਈ ਆ। ਪੱਖੇ ਕੂਲਰ ਇਸ ਜਗ੍ਹਾ ਦੇ ਉੱਪਰ ਲਗਾਏ ਗਏ ਆ। ਇਸ ਜਗ੍ਹਾ ਤੇ ਲਾਈਨਾਂ ਲੱਗ ਜਾਂਦੀਆਂ ਨੇ ਸੰਗਤਾਂ ਦੇ ਦਰਸ਼ਨਾਂ ਦੇ ਲਈ। ਤੁਸੀਂ ਦੇਖ ਸਕਦੇ ਹੋ ਜੂਠੇ ਭਾਂਡਿਆਂ ਦੀ ਸੇਵਾ ਚੱਲ ਰਹੀ ਹੈ ਜੀ ਸੰਗਤਾਂ ਵੱਲੋਂ। ਪਰਮਾਤਮਾ ਇਹਨਾਂ ਸਾਰੀਆਂ ਸੰਗਤਾਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਣ ਜੀ। ਤੇ ਉਧਰਲੇ ਪਾਸੇ ਆਪਾਂ ਦਰਬਾਰ ਸਾਹਿਬ ਜੀ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਆ। ਲਓ ਜੀ, ਸੰਗਤਾਂ ਲਈ ਉਹ ਛਬੀਲ ਲਾਉਣੀ ਆ ਤੇ ਛਬੀਲ ਦੇ ਬਾਅਦ ਦੇਖ ਸਕਦੇ ਹੋ ਤੁਸੀਂ ਤੇ ਛਬੀਲ ਲੱਗਣੀ ਆ ਜੀ ਥੋੜੇ ਟਾਈਮ ਤੱਕ, ਤੁਸੀਂ ਦੇਖ ਸਕਦੇ ਹੋ। ਤੇ ਦੁੱਧ ਦਾ ਇੰਤਜ਼ਾਮ ਪੂਰਾ ਕੀਤਾ ਪਿਆ ਸੰਗਤਾਂ ਲਈ। ਵੇਰਕਾ ਦਾ ਦੁੱਧ ਐਨ ਬਰਫ਼ ਲਾ ਕੇ ਰੱਖਿਆ ਗਿਆ ਜੀ ਸੰਗਤਾਂ ਵੱਲੋਂ। ਥੋੜੇ ਟਾਈਮ ਤੱਕ ਰੂਹ ਅਫਜ਼ਾ ਛਬੀਲ ਚੱਲਣੀ ਆ ਇਸ ਜਗ੍ਹਾ ਦੇ ਉੱਪਰ। ਆਪਾਂ ਲੈ ਕੇ ਚੱਲਦੇ ਹਾਂ ਤੁਹਾਨੂੰ ਦਰਬਾਰ ਸਾਹਿਬ ਜੀ ਦੇ ਵਿੱਚ। ਅਗਲਾ ਦਰਵਾਜ਼ਾ ਵਾ ਜੀ ਦਰਬਾਰ ਸਾਹਿਬ ਜੀ ਦੇ ਅੰਦਰ ਜਾਣ ਵਾਲਾ। ਤੇ ਤੁਸੀਂ ਦੇਖ ਸਕਦੇ ਹੋ ਇੱਧਰੋਂ ਸੰਗਤਾਂ ਪ੍ਰਸ਼ਾਦ ਲੈ ਰਹੀਆਂ ਨੇ, ਇੱਧਰੋਂ ਬਾਬਾ ਜੀ ਸੰਗਤਾਂ ਨੂੰ ਪ੍ਰਸ਼ਾਦ ਦੇ ਰਹੀਆਂ ਦੇ ਰਹੇ ਨੇ ਜਿੰਨੀਆਂ ਵੀ ਸੰਗਤਾਂ। ਤੁਸੀਂ ਇੱਧਰਲੇ ਪਾਸੇ ਦੇਖ ਸਕਦੇ ਹੋ ਜੀ, ਅੱਠ ਵੱਜ ਕੇ ਗਿਆਰਾਂ ਬਾਰਾਂ ਮਿੰਟ ਦਾ ਟਾਈਮ ਹੋ ਗਿਆ ਤੇ ਨਾਲ ਦੀ ਨਾਲ ਸਵੇਰ ਦਾ ਟਾਈਮ ਆ ਤੇ ਆਪਾਂ ਤੁਹਾਨੂੰ ਕਰਾਉਣੇ ਆ ਬਾਬਾ ਜੀ ਦੇ ਦਰਸ਼ਨ। ਵੀਡੀਓ ਨਾਲ ਦੋਸਤੋ ਬਣੇ ਰਹੋ।
ਬਾਬਾ ਜੀ ਵੀ ਦੇਖ ਸਕਦੇ ਹੋ ਤੁਸੀਂ ਸੇਵਾ ਨਿਭਾ ਰਹੇ ਨੇ, ਬੜੇ ਪਿਆਰ ਤੇ ਸਤਿਕਾਰ ਨਾਲ ਬਾਬਾ ਜੀ ਸੇਵਾ ਨਿਭਾ ਰਹੇ ਨੇ ਇਸ ਜਗ੍ਹਾ ਦੇ ਉੱਪਰ। ਪ੍ਰਮਾਤਮਾ ਇਹਨਾਂ ਨੂੰ ਵੀ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ, ਜਿੰਨੇ ਵੀ ਸੇਵਾਦਾਰ ਇਸ ਜਗ੍ਹਾ ਦੇ ਉੱਪਰ ਸੇਵਾ ਨਿਭਾ ਰਹੇ ਨੇ ਜੀ।
ਜਤਨ ਬਹੁਤ ਸੁਖ ਕੇ ਕੀਏ, ਕਹੋ ਨਾਨਕ ਸੁਨ ਰੇ ਮਨਾ, ਹਰ ਪਾਵੈ ਜਗਤ ਭਿਖਾਰੀ ਫਿਰਤ ਹੈ, ਨਾਨਕ ਮਨ ਸਿਮਰਤ ਹੈ।
ਸਕਦੇ ਹੋ ਤੁਸੀਂ ਇਧਰਲੇ ਪਾਸੇ ਅਖੰਡ ਪਾਠ ਸਾਹਿਬ ਜੀ ਦੇ, ਜਿੱਥੇ ਆਪਾਂ ਤੁਹਾਨੂੰ ਦਰਸ਼ਨ ਕਰਵਾਇਆ ਜੀ, ਦਰਸ਼ਨ ਕਰਵਾਏ ਨੇ। ਵੱਡੀਆਂ ਵੱਡੀਆਂ ਟਰਾਲੀਆਂ ਵੀ ਤੁਸੀਂ ਦੇਖ ਸਕਦੇ ਹੋ, ਜਿੰਨਾ ਵੇਸਟ ਸਮਾਨ ਆ ਸੰਗਤਾਂ ਵੱਲੋਂ ਰੱਖਿਆ ਜਾ ਰਿਹਾ ਵਾ ਤੇ ਵੱਡੇ ਵੱਡੇ ਡਸਟਬਿਨ ਲਗਾਏ ਗਏ ਆ। ਵੱਡੇ ਵੱਡੇ ਟਰਾਲੀਆਂ ਦੇ ਵਿੱਚ ਸਾਰਾ ਸਮਾਨ ਕੂੜਾ ਕਰਕਟ ਬਾਹਰ ਛੱਡਿਆ ਜਾਂਦਾ ਪਿਆ ਜੀ। ਐਨ ਪਿਆਰੀ ਜੀ ਡੈਕੋਰੇਸ਼ਨ ਤੁਸੀਂ ਦੇਖ ਸਕਦੇ ਹੋ। ਦਰਬਾਰ ਦੇ ਉੱਪਰ ਸੰਗਤਾਂ ਦਾ ਇਕੱਠ ਪੈਣਾ ਸ਼ੁਰੂ ਹੋ ਚੁੱਕਿਆ ਵਾ, ਸਾਢੇ ਅੱਠ ਵਜੇ ਦਾ ਟਾਈਮ ਹੋ ਚੁੱਕਿਆ। ਤੇ ਇਧਰਲੇ ਪਾਸੇ ਦੇਖ ਲੈ ਰਹੇ ਹੋ ਜੀ, ਰੂਹ ਅਫਜ਼ਾ ਚੱਲ ਰਹੀ ਆ ਤੇ ਤੁਹਾਨੂੰ ਦਿਖਾ ਦਈਏ ਆਪਾਂ। ਇੱਧਰ ਸੇ- ਸੇਵਾ ਚੱਲ ਰਹੀ ਹੈ ਜੀ, ਰੂਹ ਅਫਜ਼ਾ ਚੱਲ ਰਹੀ ਹੈ ਸੰਗਤਾਂ ਦੇ ਲਈ। ਸੰਗਤਾਂ ਸਾਢੇ ਅੱਠ ਵਜੇ ਦਾ ਟਾਈਮ ਹੋ ਚੁੱਕਿਆ, ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ। ਉਧਰ ਬਾਬਾ ਜੀ ਸੇਵਾ ਕਰ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਵੀ ਇੱਕ ਚਲੋ ਬਾਟੀ ਪੀ ਲਈਏ। ਸੰਗਤਾਂ ਲਈ ਸੇਵਾ ਚੱਲ ਰਹੀ ਆ। ਲਓ ਜੀ, raja sahib ਜੀ ਦੇ ਐਂਟਰੀ ਗੇਟ ਤੇ ਕੋਲੇ ਆਪਾਂ ਖੜੇ ਆ ਜੀ। ਸੰਗਤਾਂ ਦਾ ਤੁਸੀਂ ਇਕੱਠ ਤੁਸੀਂ ਦੇਖ ਸਕਦੇ ਹੋ ਤੇ ਇਧਰੋਂ ਵੀ ਰਾਹ ਆਉਂਦਾ ਤੇ ਇਧਰਲੇ ਪਾਸੇ ਵੀ ਸਾਈਕਲ ਸਾਈਕਲ ਸਕੂਟਰ ਪਾਰਕਿੰਗ ਆ, ਤੁਸੀਂ ਦੇਖ ਸਕਦੇ ਹੋ। ਸੰਗਤਾਂ ਪਹੁੰਚਣੀਆਂ ਸ਼ੁਰੂ ਹੋ ਗਈਆਂ ਨੇ, ਦੂਰ ਦਰਾਡੇ ਦੇ ਪਿੰਡਾਂ 'ਚੋਂ ਚੱਲ ਕੇ ਸੰਗਤਾਂ ਆਉਂਦੀਆਂ ਨੇ ਇਸ ਦਰਬਾਰ ਤੇ ਦਰਸ਼ਨਾਂ ਦੇ ਲਈ। ਤੁਸੀਂ ਦੇਖ ਸਕਦੇ ਹੋ ਇਹ ਬਾਹਰ ਜਾਣ ਵਾਲੇ ਰਸਤਾ ਵਾ ਜੀ, ਜਿਹੜਾ ਤੁਹਾਨੂੰ ਮੈਂ ਦਿਖਾ ਰਿਹਾ, ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਜੋੜਾ ਘਰ ਆ ਗਿੱਲ। ਤੇ ਤੁਸੀਂ ਦੇਖ ਸਕਦੇ ਹੋ ਬਾਬਾ ਜੀ ਦੀ ਜਗ੍ਹਾ ਦੇ ਉੱਪਰ ਨਛੱਤਰ ਗਿੱਲ ਨੇ ਅੱਜ ਆਉਣਾ ਜੀ ਦਰਸ਼ਨਾਂ ਦੇ ਲਈ। ਤੇ ਇੱਧਰ ਪਾਣੀ ਦੀਆਂ ਪੇਟੀਆਂ ਵੀ ਤੁਸੀਂ ਦੇਖ ਸਕਦੇ ਹੋ, ਪਾਣੀ ਆ ਚੁੱਕਿਆ ਵਾ ਸੰਗਤਾਂ ਦੇ ਲਈ, ਪਾਣੀ ਦੀਆਂ ਪੇਟੀਆਂ ਆ ਚੁੱਕੀਆਂ ਵਾ।
ਤੇ ਇੱਧਰ ਬਾਈ ਆਪਣੀ ਕਲਾਕਾਰੀ ਦਿਖਾ ਰਿਹਾ, ਟੈਟੂ ਬਣਾ ਰਿਹਾ। ਤੇ ਇੱਧਰ ਵੀ ਟੈਟੂ ਵਾਲੇ ਨੇ, ਤੁਸੀਂ ਦੇਖ ਸਕਦੇ ਹੋ, ਇੱਧਰ ਵੀ ਟੈਟੂ ਬਣ ਰਿਹਾ ਵਾ। ਤੇ ਇਹ ਐਂਟਰੀ ਗੇਟ ਬਣਾਇਆ ਗਿਆ ਜੀ, ਜਿੱਧਰੋਂ ਅੱਜ ਮੇਲਾ ਇਹ ਭਰਨਾ ਵਾ ਪੂਰਾ। ਤੁਸੀਂ ਦੇਖ ਸਕਦੇ ਹੋ ਖਿਡੌਣਿਆਂ ਦੀਆਂ ਦੁਕਾਨਾਂ, ਸਭ ਕੁਝ ਲੱਗ ਚੁੱਕਿਆ। ਤੇ ਪੁਲਿਸ ਵਾਲੇ ਵੀ ਬਾਈ ਬਹੁਤ ਹੀ ਪਿਆਰੇ ਢੰਗ ਨਾਲ ਸੇਵਾ ਨਿਭਾ ਰਹੇ ਨੇ, ਸੰਗਤਾਂ ਨੂੰ ਬੜੇ ਪਿਆਰ ਨਾਲ ਆਰਾਮ ਨਾਲ ਕੱਢ ਰਹੇ ਨੇ। ਹਜੂਰ ਸ਼੍ਰੀ ਨਾਭ ਕਮਲ raja sahib ji, ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਮੈਡੀਕਲ ਟੀਮ ਵੀ ਪਹੁੰਚ ਗਈ ਆ ਸੇਵਾ ਦੇ ਲਈ। ਤੁਸੀਂ ਦੇਖ ਸਕਦੇ ਹੋ ਗੁਰੂ ਨਾਨਕ ਮਿਸ਼ਨ ਹਸਪਤਾਲ ਢਾਹਾਂ ਕਲੇਰਾਂ ਮੈਡੀਕਲ ਟੀਮ ਪਹੁੰਚ ਚੁੱਕੀ ਹੈ ਇਹਨਾਂ ਦੀ, ਤੇ ਇਹ ਵੀ ਸੇਵਾ ਲਈ ਪਹੁੰਚੇ ਨੇ। ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਗਾਈਆਂ ਜਾ ਰਹੀਆਂ ਨੇ ਜੀ ਇੱਕੀ, ਬਾਈ ਅਤੇ ਤੇਈ ਅਗਸਤ ਨੂੰ। ਦੇਖ ਸਕਦੇ ਹੋ ਕਿੱਡੇ ਕਿੱਡੇ ਦੇਗੇ ਆ, ਛਬੀਲਾਂ ਚੱਲ ਰਹੀਆਂ, ਇਹਨਾਂ 'ਚ ਸੰਗਤਾਂ ਸੇਵਾ ਕਰ ਰਹੀਆਂ ਨੇ। ਖਿਡੌਣਿਆਂ ਦੀਆਂ ਦੁਕਾਨਾਂ ਐ ਲੱਗ ਚੁੱਕੀਆਂ ਰੌਣਕਾਂ। ਮੌਸਮ ਵੀ ਠੰਡਾ ਵਾ, ਹਲਕੀ ਹਲਕੀ ਬਾਰਿਸ਼ ਹੋਈ ਆ, ਪਰ ਸੇਵਾਦਾਰਾਂ ਨੇ ਪਾਣੀ ਦੀ ਜਿੰਨਾ ਵੀ ਸੜਕ ਦੇ ਉੱਪਰ ਪਾਣੀ ਸੀਗਾ ਸਾਰਾ ਕਵਰ ਕਰਤਾ, ਸਾਈਡ ਤੇ ਕਰਤਾ। ਤੁਸੀਂ ਦੇਖ ਸਕਦੇ ਹੋ ਸੇਵਾਦਾਰ ਸੇਵਾ ਨਿਭਾ ਰਹੇ ਨੇ, ਨਾਲ ਦੀ ਨਾਲ ਵਾਈਪਰਾਂ ਦੇ ਨਾਲ ਪਾਣੀ ਕੱਢ ਦਿੱਤਾ ਜੀ ਇਹਨਾਂ ਨੇ। ਸੰਗਤਾਂ ਦਾ ਰਸ਼ ਪੈਣਾ ਸ਼ੁਰੂ ਹੋ ਚੁੱਕਿਆ ਵਾ ਤੇ ਇਧਰੋਂ ਛਤਰੀਆਂ ਵੀ ਮਿਲ ਰਹੀਆਂ ਨੇ। ਕਿੱਥੇ ਤਿਆਰ ਹੋਈ ਹੈ ਜੀ?
ਇਹ ਬਿਲਗੇ ਜੀ, ਬਿਲਗੇ ਨੂਰ ਮਹਿਲ ਦੇ ਨਾਲ ਬਿਲਗਾ।
ਅੱਛਾ ਜੀ, ਨੂਰ ਮਹਿਲ ਦੇ ਨਾਲ ਬਿਲਗਾ ਪੈਂਦਾ ਜੀ। ਬਜ਼ੁਰਗਾਂ ਨੇ ਦੱਸਿਆ ਟਰਾਲੀ ਉੱਥੋਂ ਤਿਆਰ ਹੋਈ ਹੋਈ ਆ ਇਹ। ਦੇਖ ਸਕਦੇ ਹੋ ਕਿੰਨੀ ਵਧੀਆ ਟਰਾਲੀ ਤਿਆਰ ਕਰਾਈ ਆ। ਜਿਨ੍ਹਾਂ ਨੇ ਟਰਾਲੀ ਭਰਾਵਾਂ ਨੇ ਤਿਆਰ ਕਰਾਉਣੀ ਹੋਈ ਤਾਂ ਨੂਰ ਮਹਿਲ ਬਿਲਗੇ ਦੇ ਵਿੱਚ ਇਹ ਤਿਆਰ ਹੁੰਦੀ ਆ ਜੀ।
ਬਿਲਕੁਲ ਜਾਇਜ਼ ਪੈਸਿਆਂ ਨਾਲ ਤਿਆਰ ਕਰਦੇ ਆ, ਗੁਰਸਿੱਖ ਬੰਦੇ ਆ, ਬਹੁਤ ਜਾਇਜ਼ ਪੈਸੇ ਲੈਂਦੇ ਆ।
ਬਹੁਤ ਜਾਇਜ਼ ਪੈਸਿਆਂ ਦੇ ਵਿੱਚ ਤਿਆਰ ਕਰਦਾ ਜੀ। ਬਹੁਤ ਵਧੀਆ ਕੰਮ ਕਰਿਆ ਹੋਇਆ ਟਰਾਲੀ ਦਾ, ਤੁਸੀਂ ਦੇਖ ਸਕਦੇ ਹੋ। ਵਧੀਆ ਵਧੀਆ ਖਿਡੌਣੇ ਮਿਲ ਰਹੇ ਆ ਜਵਾਕਾਂ ਦੇ ਬਾਈ ਦੀ ਦੁਕਾਨ ਤੋਂ। ਨਿੱਕੇ ਨਿੱਕੇ ਜਵਾਕ ਖੜੇ ਆ ਖਿਡੌਣਿਆਂ ਦੇ ਲਈ। ਬਹੁਤ ਵਧੀਆ ਵਧੀਆ ਖਿਡੌਣੇ, ਪੱਖੇ ਤੁਸੀਂ ਦੇਖ ਸਕਦੇ ਹੋ, ਕਿੰਨਾ ਵਧੀਆ ਪਾਣੀ ਵਾਲਾ ਸ਼ਾਵਰ ਤੇ ਡਰਿਲ, ਹੇਅਰ ਡਰੈਸ, ਸਾਰਾ ਕੁਛ ਆ, ਨੇਲ ਕਟਰ ਵਗੈਰਾ ਸਾਰਾ ਕੁਝ ਬਾਈ ਦੁਕਾਨ ਤੋਂ ਮਿਲਦਾ ਜੀ। ਤੇ ਜਿੰਨੀਆਂ ਸੰਗਤਾਂ ਆ ਰਹੀਆਂ ਇੱਥੇ ਤੁਸੀਂ ਦੇਖ ਸਕਦੇ ਹੋ। ਦੇਖ ਸਕਦੇ ਹੋ ਵੇਚ ਰਿਹਾ ਵਾ, ਬਹੁਤ ਹੀ ਵਧੀਆ, ਤੁਸੀਂ ਦੇਖ ਸਕਦੇ ਹੋ। ਇਹ ਬੜੀ ਘੈਂਟ ਆਈਟਮ ਵੇਚ ਰਿਹਾ ਜਵਾਕਾਂ ਲਈ। ਉਹ ਜਾਂਦੀ ਆ ਦਰਖਤਾਂ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਬੋਤਲਾਂ ਦੀ ਵੀ ਗੱਡੀ ਭਰ ਕੇ ਆ ਚੁੱਕੀ ਆ ਤੇ ਇਧਰਲੇ ਪਾਸੇ ਦੇਖ ਸਕਦੇ ਹੋ ਫਰੂਟੀਆਂ ਦੀ ਗੱਡੀ ਭਰ ਕੇ ਆ ਚੁੱਕੀ ਆ। ਲੰਗਰ ਲੱਗਣ ਲੱਗਿਆ ਫਰੂਟੀਆਂ ਦਾ ਵੀ। ਇਧਰੋਂ ਬਾਈ ਹੁਣੀ ਟਰਾਲੀ ਭਰ ਕੇ ਲੈ ਕੇ ਆਏ ਆ ਕੋਲਡ ਡਰਿੰਕਾਂ ਦੀ, ਤੁਸੀਂ ਦੇਖ ਸਕਦੇ ਹੋ। ਪਾਸੇ ਤੁਸੀਂ ਦੇਖ ਸਕਦੇ ਹੋ ਫਰੂਟੀਆਂ ਦਾ ਲੰਗਰ ਲੱਗਿਆ ਤੇ ਇਧਰਲੇ ਪਾਸੇ ਬਾਈ ਹੁਣਾਂ ਨੇ ਦੇਖ ਸਕਦੇ ਹੋ ਤੁਸੀਂ, ਇਧਰੋਂ ਦੇਖ ਸਕਦੇ ਹੋ ਤੁਸੀਂ ਫਰੂਟ ਦਾ ਲੰਗਰ ਲੱਗਣ ਵਾਲਾ ਜੀ, ਜੂਸ ਦਾ ਬਾਈ ਹੁਣੀ ਦੇਖ ਸਕਦੇ ਹੋ ਤੁਸੀਂ, ਇਹ ਸੇਵਾ ਕਰ ਰਹੇ ਨੇ। ਜੂਸ ਦਾ ਲੰਗਰ ਲੱਗਣਾ, ਫਰੂਟ ਦਾ ਲੰਗਰ ਦੇਖ ਸਕਦੇ ਹੋ ਜੀ। ਸੰਗਤਾਂ ਵੱਲੋਂ ਫਰੂਟੀਆਂ ਦਾ ਲੰਗਰ ਲਗਾਇਆ ਗਿਆ ਇਸ ਜਗ੍ਹਾ ਦੇ ਉੱਪਰ। ਸੰਗਤਾਂ ਨੇ ਹੁੰਮ ਹੁਮਾ ਕੇ ਪਹੁੰਚਣਾ ਸ਼ੁਰੂ ਹੋ ਗਈਆਂ ਨੇ। ਨੌ ਵੱਜ ਚੁੱਕੇ ਆ, ਸਵੇਰ ਦਾ ਟਾਈਮ ਆ, ਠੰਡਾ ਮੌਸਮ ਹੋਇਆ ਹੋਇਆ ਪੂਰਾ। ਗੱਡੀਆਂ ਤੁਸੀਂ ਦੇਖ ਸਕਦੇ ਹੋ, ਅਠੱਤੀ ਸੌ ਬਾਰਾਂ ਨੰਬਰ, ਇਹ ਫ੍ਰੀ ਗੱਡੀਆਂ ਨੇ ਜੀ, ਜੋ ਫਿਲੌਰ ਤੋਂ raja sahib ਵੱਲ ਆ ਰਹੀਆਂ ਨੇ। ਸੰਗਤਾਂ ਦਰਸ਼ਨ ਕਰਨ ਲਈ ਫ੍ਰੀ ਆ ਸਕਦੀਆਂ ਨੇ, ਫ੍ਰੀ ਗੱਡੀਆਂ ਨੇ ਜੀ ਇਹ, ਤੁਸੀਂ ਦੇਖ ਸਕਦੇ ਹੋ। ਸੰਗਤਾਂ ਨੇ ਸੇਵਾ ਦੇ ਵਿੱਚ ਇਹ ਗੱਡੀਆਂ ਲਾਈਆਂ ਹੋਈਆਂ ਨੇ ਤੇ ਉੱਥੋਂ ਸੰਗਤਾਂ ਨੂੰ ਲੈ ਕੇ ਵੀ ਆਉਂਦੇ ਆ ਤੇ ਛੱਡ ਕੇ ਵੀ ਆਉਂਦੇ ਆ। ਪ੍ਰਮਾਤਮਾ ਇਹਨਾਂ ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਜਿੰਨੀਆਂ ਸੰਗਤਾਂ ਨੂੰ raja sahib ਜੀ ਦੇ ਦਰਬਾਰ ਤੇ ਇਹ ਗੱਡੀਆਂ ਲੈ ਕੇ ਆ ਰਹੀਆਂ ਨੇ ਜੀ। ਬਾਰਿਸ਼ ਪੈ ਰਹੀ ਸੀਗੀ, ਬਾਰਿਸ਼ ਕਰਕੇ ਥੋੜਾ ਪਾਣੀ ਖੜ ਗਿਆ ਤੇ ਸੰਗਤਾਂ ਵੱਲੀਆਂ ਦੇਖ ਸਕਦੇ ਹੋ ਤੁਸੀਂ ਆ ਵੀਰੇ ਹੁੰਦੇ ਨੇ, ਦੇਖ ਲਓ ਗਲਾਸਾਂ ਦੇ ਨਾਲ ਪਾਣੀ ਕੱਢ ਦਿੱਤਾ ਗਿਆ ਵਾ ਸੰਗਤਾਂ ਵੱਲੋਂ। ਪ੍ਰਮਾਤਮਾ ਇਹਨਾਂ ਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਜਿੰਨੇ ਵੀ ਸੰਗਤਾਂ ਦੀ ਆਉਣ ਵਾਲਿਆਂ ਦੀ ਸੇਵਾ ਕਰ ਰਹੇ ਨੇ। ਤੇ ਕੋਕ ਲਿਮਕੇ ਫੈਂਟਿਆਂ ਦਾ ਲੰਗਰ ਲੱਗਣ ਵਾਲਾ ਜੀ, ਟਰਾਲੀ ਪੂਰੀ ਭਰੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਤੇ ਉਧਰਲੀ ਟਰਾਲੀ ਵੀ ਭਰੀ ਹੋਈ ਆ, ਥੋੜੇ ਟਾਈਮ ਤੱਕ ਇਹ ਲੰਗਰ ਚੱਲਣ ਵਾਲਾ ਜੀ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਇੱਧਰਲੇ ਪਾਸੇ ਅਰਦਾਸ ਹੋ ਰਹੀ ਹੈ ਜੀ, ਲੰਗਰ ਸਟਾਰਟ ਹੋਣ ਵਾਲਾ ਵਾ, ਤੁਸੀਂ ਦੇਖ ਸਕਦੇ ਹੋ। ਇੱਧਰਲੇ ਪਾਸੇ ਦੇਖ ਸਕਦੇ ਹੋ ਅਰਦਾਸ ਹੋ ਗਈ ਆ, ਬਰਫ਼ ਪਾ ਲਈ ਆ ਤੇ ਲੰਗਰ ਚੱਲਣ ਵਾਲਾ, ਤੁਸੀਂ ਦੇਖ ਸਕਦੇ ਹੋ। ਗਲਾਸ ਪੂਰੇ ਸੈਟਿੰਗ ਕਰ ਲਈ ਆ ਜੀ, ਤੁਸੀਂ ਦੇਖ ਸਕਦੇ ਹੋ। ਇੱਧਰਲੇ ਪਾਸੇ ਦੇਖੋ ਲੰਗਰ ਲੱਗਣ ਵਾਲਾ ਤੇ ਅਰਦਾਸ ਹੋ ਚੁੱਕੀ ਆ। ਇਧਰੋਂ ਦੇਖ ਸਕਦੇ ਹੋ ਤੁਸੀਂ ਬਾਈ ਨੇ ਟਰਾਲੀ ਪੂਰੀ ਭਰੀ ਹੋਈ ਆ ਸੰਗਤਾਂ ਨੇ, ਦੇਖ ਸਕਦੇ ਹੋ ਤੁਸੀਂ। ਮਸ਼ੀਨਾਂ ਲੱਗੀਆਂ ਹੋਈਆਂ ਜੂਸ ਵਾਲੀਆਂ ਸਾਹਮਣੇ, ਸਟਾਰਟ ਹੋਣ ਵਾਲਾ ਲੰਗਰ ਤੁਸੀਂ ਦੇਖ ਸਕਦੇ ਹੋ। ਸੰਗਤਾਂ ਦਾ ਦੇਖ ਸਕਦੇ ਹੋ ਇਕੱਠ ਤੁਸੀਂ, ਸੰਗਤਾਂ ਦਾ ਇਕੱਠ ਪੂਰਾ ਹੋ ਚੁੱਕਿਆ ਵਾ। ਲਓ ਜੀ, ਜੂਸ ਜੂਸ ਪਾਈ ਜਾਂਦੇ ਪਏ ਆ ਸੰਗਤਾਂ, ਦੇਖ ਸਕਦੇ ਹੋ ਤੁਸੀਂ।
ਲਓ ਜੀ, ਸਟਾਰਟ ਹੋ ਚੁੱਕਿਆ ਵਾ ਜੂਸ ਦਾ ਲੰਗਰ। ਸੰਗਤੋਂ ਤੁਸੀਂ ਦੇਖ ਸਕਦੇ ਹੋ ਜੀ, ਜੂਸ ਦਾ ਲੰਗਰ ਸਟਾਰਟ ਹੋ ਗਿਆ। ਮਸ਼ੀਨਾਂ ਲੱਗੀਆਂ ਹੋਈਆਂ ਪੂਰੀਆਂ ਤੇ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਤੁਸੀਂ ਦੇਖ ਸਕਦੇ ਹੋ। ਇੱਧਰਲੇ ਪਾਸੋਂ ਤੁਸੀਂ ਦੇਖ ਠਾਠਾ ਮਾਰਦਾ ਇਕੱਠ। ਕਿਹੜੇ ਪਿੰਡ ਵਾਲਾ ਹੈ? ਕਿਹੜਾ? ਸੋਪਰ ਸੋਪਰ ਸੋਪਰ। ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਸਕੋਪਰ ਪਿੰਡ ਵਾਲਿਆਂ ਦਾ ਲੰਗਰ ਲੱਗਿਆ ਹੋਇਆ ਵਾ, ਜੂਸ ਦਾ ਲੰਗਰ ਲਗਾਇਆ ਗਿਆ। ਸੰਗਤੋਂ ਤੁਸੀਂ ਦੇਖ ਸਕਦੇ ਹੋ, ਸੰਗਤਾਂ ਦੇ ਲਈ ਤੁਸੀਂ ਦੇਖ ਸਕਦੇ ਹੋ ਜੂਸ ਦਾ ਲੰਗਰ ਸਕੋਪਰ ਪਿੰਡ ਵਾਲਿਆਂ ਨੇ ਲਗਾਇਆ ਹੋਇਆ। ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਜਿੰਨੇ ਵੀ ਸੰਗਤਾਂ ਨੇ ਲੰਗਰ ਲਗਾਇਆ ਵਾ ਸਕੋਪਰ ਪਿੰਡ ਵਾਲਿਆਂ ਨੇ, ਤੁਸੀਂ ਦੇਖ ਸਕਦੇ ਹੋ ਜੀ। ਭੰਗਲ ਕਲਾਂ ਵੱਲੋਂ ਦੇਖ ਸਕਦੇ ਹੋ ਤੁਸੀਂ ਲੰਗਰ ਲਗਾਇਆ ਗਿਆ। ਪਿੰਡ ਭੰਗਲ ਕੋਲਡ ਡਰਿੰਕ ਦਾ ਲੰਗਰ ਲੱਗਣ ਵਾਲਾ ਜੀ, ਤੇ ਵੀਰੂ ਜੀ ਸੇਵਾ ਕਰ ਰਹੇ ਆ, ਤੁਸੀਂ ਦਿਖਾ ਦਈਏ ਤੁਹਾਨੂੰ। ਪਿੰਡ ਭੰਗਲ ਕਲਾਂ ਤੋਂ ਲੰਗਰ ਲੱਗਿਆ ਹੋਇਆ, ਤੁਹਾਨੂੰ ਦਿਖਾ ਦਈਏ
ਮੈਨੂੰ ਅਨਹਦ ਨਾਦ ਸੁਣੀ ਤੇਰੇ ਸੰਖ ਨਗਾਰੇ ਚੋਂ, ਮੈਨੂੰ ਤੂੰ ਹੀ ਦਿਸਿਆ ਇਸ ਅਜਬ ਨਜ਼ਾਰੇ ਚੋਂ।
ਲੰਗਰ ਲੱਗਣ ਵਾਲਾ ਜੀ। ਤੁਸੀਂ ਦੇਖ ਸਕਦੇ ਹੋ ਪਿੰਡ ਭੰਗਲ ਕਲਾਂ ਦਾ ਫਰੂਟੀਆਂ ਦਾ ਲੰਗਰ ਤੇ ਤੁਸੀਂ ਦੇਖ ਸਕਦੇ ਹੋ ਕਿ ਸਾਰਾ ਲੰਗਰ ਲੱਗਣ ਵਾਲਾ ਜੀ।
ਮੈਨੂੰ ਅਨਹਦ ਨਾਦ ਸੁਣੀ ਤੇਰੇ ਸੰਖ।
ਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਇੱਧਰ ਲੱਸੀ ਦਾ ਲੰਗਰ ਲੱਗਿਆ ਹੋਇਆ ਜੀ। ਤੁਸੀਂ ਦੇਖ ਸਕਦੇ ਹੋ ਸੰਗਤਾਂ ਲਈ ਉਹ ਲੱਸੀ ਦਾ ਲੰਗਰ ਲਗਾਇਆ ਗਿਆ ਜੀ, ਤੁਸੀਂ ਦੇਖ ਸਕਦੇ ਹੋ। ਇੱਧਰ ਜਿੰਨੇ ਵੀ ਸੇਵਾਦਾਰ ਆ, ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਜਿੰਨੇ ਵੀ ਸੇਵਾਦਾਰ ਲੱਗੇ ਹੋਏ ਨੇ ਜੀ, ਲੱਸੀ ਦਾ ਲੰਗਰ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਸੰਗਤਾਂ ਵੱਲੋਂ ਲੱਸੀ ਦਾ ਲੰਗਰ ਲਗਾਇਆ ਗਿਆ। ਲੈ ਲਈ। ਲਓ ਜੀ, ਛੋਟਾ ਜਿਹਾ ਵੀਰ ਸੇਵਾ ਕਰ ਰਿਹਾ, ਪ੍ਰਮਾਤਮਾ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਠੰਡਿਆਂ ਦਾ ਲੰਗਰ ਲਗਾਇਆ ਬਾਈ ਉਹਨਾਂ ਨੇ, ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਬੱਚੇ ਕੋਲਡ ਡਰਿੰਕ ਦਾ ਲੰਗਰ ਲੱਗਿਆ, ਛੋਟੇ ਛੋਟੇ ਬੱਚੇ ਸੇਵਾ ਕਰ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਤਿੰਨ ਦਿਨਾਂ ਤੋਂ ਬਾਈ ਹੁਣੀ ਇਹ ਲੰਗਰ ਲਗਾ ਰਹੇ ਨੇ ਜੀ। ਪ੍ਰਮਾਤਮਾ ਇਹਨਾਂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਜਿੰਨੀਆਂ ਵੀ ਸੰਗਤਾਂ ਇਸ ਜਗ੍ਹਾ ਤੇ ਸੇਵਾ ਕਰ ਰਹੇ ਨੇ, ਤੁਸੀਂ ਦੇਖ ਸਕਦੇ ਹੋ।
ਇੱਧਰ ਜੂਠੇ ਭਾਂਡਿਆਂ ਦੀ ਸੇਵਾ ਚੱਲ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਪ੍ਰਮਾਤਮਾ ਇਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ ਜੀ, ਜਿੰਨੀਆਂ ਵੀ ਸੰਗਤਾਂ ਸੇਵਾ ਕਰ ਰਹੀਆਂ ਨੇ। ਦੋਸਤੋ, ਤੁਸੀਂ ਇੱਧਰਲੇ ਪਾਸੇ ਦੇਖ ਸਕਦੇ ਹੋ, ਕੋਲਡ ਕਾਫੀ ਦਾ ਲੰਗਰ ਲੱਗਿਆ ਹੋਇਆ ਜੀ ਸੰਗਤਾਂ ਵੱਲੋਂ। ਕੋਲਡ ਕਾਫੀ ਦਾ ਲੰਗਰ ਲਗਾਇਆ ਗਿਆ ਜੀ, ਦੇਖ ਸਕਦੇ ਹੋ ਤੁਸੀਂ। ਲਓ ਜੀ, ਸੰਗਤਾਂ ਵੱਲੋਂ ਦੇਖ ਸਕਦੇ ਹੋ ਤੁਸੀਂ, ਕੋਲਡ ਕਾਫੀ ਦਾ ਲੰਗਰ ਲੱਗਿਆ, ਸੰਗਤਾਂ ਸੇਵਾ ਕਰ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ। ਇੱਧਰਲੇ ਪਾਸੇ ਕੋਲਡ ਕਾਫੀ ਦਾ ਲੰਗਰ ਲੱਗਿਆ ਹੋਇਆ ਜੀ। ਕੋਲਡ ਕਾਫੀ ਦਾ ਲੰਗਰ ਲੱਗਿਆ ਹੋਇਆ ਸੰਗਤਾਂ ਵੱਲੋਂ, ਤੁਸੀਂ ਦੇਖ ਸਕਦੇ ਹੋ ਇੱਧਰਲੇ ਪਾਸੇ। ਹਾਂਜੀ ਦੋਸਤੋ, ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਜੀ, ਪਕੌੜਿਆਂ ਦਾ ਲੰਗਰ ਲੱਗਿਆ ਹੋਇਆ, ਬਾਈ ਹੁਣੀ ਸੇਵਾ ਕਰ ਰਹੇ ਨੇ, ਦੇਖ ਸਕਦੇ ਹੋ। ਤੇ ਉਧਰਲੇ ਪਾਸੇ ਸਟਾਲ ਲੱਗੇ ਨੇ ਤੇ ਸੰਗਤਾਂ ਦੇ ਫ੍ਰੀ ਸੇਵਾ ਵਾਲੀਆਂ ਗੱਡੀਆਂ ਵੀ ਐਨ ਲੱਗੀਆਂ ਹੋਈਆਂ ਤੇ ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ ਉਧਰਲੇ ਪਾਸੇ। ਲਓ ਜੀ, ਇੱਧਰ ਸੰਗਤਾਂ ਨੇ ਲਾਇਆ ਹੋਇਆ ਲੰਗਰ ਜੀ, ਤੁਸੀਂ ਦੇਖ ਸਕਦੇ ਹੋ। ਲੰਗਰ ਚੱਲ ਰਿਹਾ ਜੀ ਸੰਗਤਾਂ ਦਾ, ਜੂਸ ਦਾ ਲੰਗਰ ਲਗਾਇਆ ਸੰਗਤਾਂ ਨੇ, ਤੁਸੀਂ ਦੇਖ ਸਕਦੇ ਹੋ। ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਜਿੰਨੀਆਂ ਵੀ ਸੰਗਤਾਂ ਨੇ ਲੰਗਰ ਲਗਾਇਆ ਹੋਇਆ ਵਾ। ਇੱਧਰਲੇ ਪਾਸੇ ਦੇਖੋ ਜੀ, ਗ੍ਰਾਈਂਡਰ ਚੱਲ ਰਹੀ ਆ, ਲੰਗਰ ਚੱਲ ਰਿਹਾ ਜੀ ਜੂਸ ਦਾ, ਤੁਸੀਂ ਦੇਖ ਸਕਦੇ ਹੋ। ਲੰਗਰ ਚੱਲ ਰਿਹਾ ਸੰਗਤਾਂ ਲਈ ਪਕੌੜਿਆਂ ਦਾ, ਤੁਸੀਂ ਦੇਖ ਸਕਦੇ ਹੋ। ਤੇ ਪਕੌੜੇ ਚੱਲਦੇ ਪਏ ਆ ਜੀ, ਸੰਗਤਾਂ ਪਹੁੰਚ ਚੁੱਕੀਆਂ raja sahib ji ਦੇ। ਪਕੌੜਿਆਂ ਦਾ ਲੰਗਰ ਚੱਲ ਰਿਹਾ ਜੀ, ਤੁਸੀਂ ਦੇਖ ਸਕਦੇ ਹੋ। ਇੱਧਰਲੇ ਪਾਸੇ ਪਾਪੜ ਵੀ ਬਣੇ ਪਏ ਆ ਤੇ ਗੋਲ ਗੱਪਿਆਂ ਦਾ ਲੰਗਰ ਵੀ ਚੱਲਣ ਵਾਲਾ, ਟਿੱਕੀ, ਚਾਟ, ਗੋਲ ਗੱਪੇ, ਹਲਵਾਈ ਦੇਖ ਸਕਦੇ ਹੋ ਤੁਸੀਂ ਉਧਰ ਲੱਗੇ ਹੋਏ ਆ ਜੀ। ਪਕੌੜਿਆਂ ਦਾ ਲੰਗਰ ਚੱਲ ਰਿਹਾ ਜੀ। ਦੇਖੋ ਦੇਖੋ, ਲੰਗਰ ਚੱਲ ਰਿਹਾ ਜੀ, ਤੁਸੀਂ ਦੇਖ ਸਕਦੇ ਹੋ। ਪਕੌੜਿਆਂ ਦਾ ਲੰਗਰ ਚੱਲ ਰਿਹਾ ਜੀ, ਸੰਗਤਾਂ ਸੇਵਾ ਕਰ ਰਹੀਆਂ ਨੇ ਤੇ ਡੀਜੇ ਲੱਗਿਆ ਹੋਇਆ ਸਾਹਮਣੇ, ਤੁਸੀਂ ਦੇਖ ਸਕਦੇ ਹੋ। ਚਾਹ ਦੀ ਸੇਵਾ ਵੀ ਚੱਲ ਰਹੀ ਆ, ਨਾਲ ਦੀ ਨਾਲ ਚਾਹ ਵੀ ਚੱਲ ਰਹੀ ਆ ਤੇ ਟਿੱਕੀਆਂ ਦਾ ਲੰਗਰ ਲੱਗਣ ਵਾਲਾ ਵਾ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਕਾਊਂਟਰ ਲਗਾਏ ਗਏ ਆ ਲੰਗਰਾਂ ਦੇ ਉੱਪਰ, ਸੰਗਤਾਂ ਸੇਵਾ ਕਰ ਰਹੀਆਂ ਨੇ। ਲਓ ਜੀ, ਤੁਸੀਂ ਦੇਖ ਸਕਦੇ ਹੋ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਪਹੁੰਚ ਚੁੱਕਿਆ ਵਾ ਦਰਸ਼ਨਾਂ ਲਈ ਤੇ ਸੰਗਤਾਂ ਦੇਖ ਸਕਦੇ ਹੋ ਲਾਹੌਰੀ ਜੀਰੇ ਦਾ ਤੇ ਕੋਲਡ ਡਰਿੰਕਾਂ ਦਾ ਲੰਗਰ ਚੱਲ ਰਿਹਾ ਵਾ ਜੀ।
ਹਾਂਜੀ, ਦੇਖ ਸਕਦੇ ਹੋ ਤੁਸੀਂ ਇਧਰੋਂ ਵੀਰ ਉਹਨਾਂ ਦੀਆਂ ਕੋਲਡ ਡਰਿੰਕ ਦਾ, ਮਾਝਿਆਂ ਦਾ, ਫੈਂਟਿਆਂ ਦਾ ਲੰਗਰ ਲਗਾਇਆ ਗਿਆ। ਤੁਸੀਂ ਦੇਖ ਸਕਦੇ ਹੋ ਵੀਰ ਉਹਨੇ ਟਰਾਲੀ ਭਰ ਕੇ ਲੈ ਕੇ ਆਏ ਨੇ ਕੋਲਡ ਡਰਿੰਕ, ਮਾਝਾਂ, ਫੈਂਟਿਆਂ ਦਾ ਲੰਗਰ ਲੱਗਿਆ ਜੀ। ਤੁਸੀਂ ਦੇਖ ਸਕਦੇ ਹੋ ਬਾਈ ਉਹਨਾਂ ਲਈ। ਲਓ ਜੀ, ਦੇਖੋ ਕਿੰਨੇ ਪਿਆਰ ਤੇ ਨਿਮਰਤਾ ਨਾਲ ਸੇਵਾ ਕਰ ਰਹੇ ਨੇ ਸੰਗਤੋ, ਦੇਖ ਸਕਦੇ ਹੋ ਤੁਸੀਂ। ਬਾਈ ਉਹਨਾਂ ਦੇ ਲੰਗਰ ਲੱਗਿਆ ਵਾ।
ਹਾਂਜੀ ਦੋਸਤੋ, ਤੁਸੀਂ ਇੱਧਰਲੇ ਪਾਸੇ ਦੇਖ ਸਕਦੇ ਹੋ ਜੀ, ਸੰਗਤਾਂ ਦੇ ਵੱਲੋਂ ਤੁਸੀਂ ਦੇਖ ਸਕਦੇ ਹੋ ਬਾਈਆਂ ਨੇ ਫਰੂਟਾਂ ਦਾ ਲੰਗਰ ਲਗਾਇਆ ਜੀ, ਤਾਜ਼ੇ ਫਰੂਟਾਂ ਦਾ ਲੰਗਰ ਦੇਖ ਸਕਦੇ ਹੋ। ਸੰਗਤਾਂ ਐਨ ਖੁਸ਼ ਹੋ ਕੇ ਲੰਗਰ ਛਕ ਰਹੀਆਂ ਨੇ ਜੀ ਤੇ ਵੀਰ ਹੁਣੀ ਬੜੇ ਪਿਆਰ ਤੇ ਸਤਿਕਾਰ ਭਾਵਨਾ ਦੇ ਨਾਲ ਬਹੁਤ ਹੀ ਪਿਆਰੇ ਵਧੀਆ ਢੰਗ ਦੇ ਨਾਲ ਸੇਵਾ ਨਿਭਾਉਂਦੇ ਨੇ। ਜਿੰਨੇ ਲੰਗਰ ਲੱਗੇ ਨੇ ਬਾਈ, ਤੁਹਾਨੂੰ ਦੱਸ ਦਈਏ ਕਿ ਬਹੁਤ ਹੀ ਪਿਆਰ ਦੇ ਨਾਲ ਲੰਗਰ ਲੱਗੇ ਹੋਏ ਨੇ, ਬਹੁਤ ਸੰਗਤਾਂ ਦੀ ਸੇਵਾ ਕਰਦੇ ਨੇ ਜਿੰਨੇ ਵੀ ਲੰਗਰ 'ਚ ਸੇਵਾਦਾਰ ਨੇ। ਦੇਖ ਸਕਦੇ ਹੋ ਤੁਸੀਂ, ਪਤੀਲੇ ਵੱਡੇ ਵੱਡੇ ਫਰੂਟੀਆਂ ਦੇ ਨਾਲ ਭਰੇ ਹੋਏ ਨੇ ਤੇ ਫਰੂਟੀਆਂ ਚੱਲਣ ਲੱਗੀਆਂ ਨੇ। ਫਰੂਟੀਆਂ ਦੀ ਟਰਾਲੀ ਵੀ ਭਰ ਕੇ ਆ ਚੁੱਕੀ ਆ। ਨਾਲ ਦੀ ਨਾਲ ਫਰੂਟੀਆਂ ਚੱਲ ਰਹੀਆਂ, ਕੋਲਡ ਡਰਿੰਕ ਚੱਲ ਰਹੀ ਆ। ਤੁਸੀਂ ਦੇਖ ਸਕਦੇ ਹੋ ਇੱਧਰ ਕੋਲਡ ਡਰਿੰਕ ਦਾ ਲੰਗਰ ਲੱਗਿਆ, ਛੋਟੇ ਛੋਟੇ ਬੱਚੇ ਸੇਵਾ ਕਰ ਰਹੇ ਨੇ। ਬਾਈ ਜੀ ਹੁਣੀ ਹੱਥ ਜੋੜ ਕੇ ਨਿਮਰਤਾ ਨਾਲ ਸਾਰਿਆਂ ਨੂੰ ਰੋਕ ਕੇ ਠੰਡੇ ਪਿਲਾ ਰਹੇ ਆ, ਤੁਸੀਂ ਦੇਖ ਸਕਦੇ ਹੋ। ਇਹ ਜਿਹੜਾ ਲੰਗਰ ਲੱਗਿਆ ਹੋਇਆ ਜੀ, ਇਹ ਲੰਗਰ ਹੈਗਾ ਜੀ ਬਜਾਜ ਰਿਜ਼ੋਰਟ ਦੇ ਬਿਲਕੁਲ ਸਾਹਮਣੇ ਲੰਗਰ ਲੱਗਿਆ ਹੋਇਆ ਵਾ। ਪੈਟਰੋਲ ਪੰਪ ਦੇ ਬਿਲਕੁਲ ਨਾਲ ਬਜਾਜ ਰਿਜ਼ੋਰਟ ਆਉਂਦਾ, ਉਹਦੇ ਨਾਲ ਤੁਸੀਂ ਦੇਖ ਸਕਦੇ ਹੋ ਕੋਲਡ ਡਰਿੰਕ ਦਾ ਲੰਗਰ ਲੱਗਿਆ। ਤੇ ਉਸ ਤੋਂ ਬਾਅਦ ਤੁਸੀਂ ਤੁਹਾਨੂੰ ਇੱਕ ਚੀਜ਼ ਆਪਾਂ ਦਿਖਾ ਦਈਏ ਕਿ ਬਾਈ ਉਹਨਾਂ ਨੇ ਕਾਊਂਟਰ ਲਗਾਏ ਗਏ ਆ ਤੇ ਬਹੁਤ ਵਧੀਆ ਡੀਜੇ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਡੀਜੇ ਦੇ ਵਿੱਚ ਪਿਆਰੇ ਪਿਆਰੇ ਮਿੱਠੇ ਮਿੱਠੇ ਸ਼ਬਦ raja sahib ji ਦੇ ਚੱਲ ਰਹੇ ਨੇ ਤੇ ਆਪਾਂ ਤੁਹਾਨੂੰ ਉਧਰਲੇ ਪਾਸਿਓਂ ਦਿਖਾਉਂਦੇ ਆ ਜੀ। ਲਓ ਜੀ, ਇੱਧਰ ਪਕੌੜਿਆਂ ਦਾ ਲੰਗਰ ਦੇਖ ਸਕਦੇ ਹੋ ਤੁਸੀਂ, ਕੜਾਹੀਆਂ ਚੜੀਆਂ ਪਈਆਂ, ਗਰਮਾ ਗਰਮ ਪਕੌੜੇ ਨਿਕਲ ਰਹੇ ਨੇ, ਹਲਵਾਈ ਲੱਗੇ ਹੋਏ ਨੇ ਜੀ। ਪਕੌੜਿਆਂ ਦਾ ਲੰਗਰ ਵੀ ਬਸ ਸਟਾਰਟ ਹੀ ਹੋਣ ਵਾਲਾ ਵਾ, ਦੋ ਚਾਰ ਮਿੰਟਾਂ ਦੇ ਵਿੱਚ ਪਕੌੜਿਆਂ ਦਾ ਲੰਗਰ ਸਟਾਰਟ ਹੋਣ ਵਾਲਾ ਜੀ। ਤੁਸੀਂ ਦੇਖ ਸਕਦੇ ਹੋ ਪਕੌੜਿਆਂ ਦੇ ਟੇਬਲ ਐਨ ਨੱਕੋ ਨੱਕ ਭਰਤੇ ਆ ਸੰਗਤਾਂ ਦੇ ਲਈ। ਲੰਗਰ ਸਟਾਰਟ ਹੋਣ 'ਚ ਬਸ ਦੋ ਚਾਰ ਮਿੰਟ ਰਹਿ ਚੁੱਕੇ ਰਹਿੰਦੇ ਆ ਜੀ ਤੇ ਲੰਗਰ ਇਹ ਵੀ ਸਟਾਰਟ ਹੋਣ ਵਾਲਾ। ਬਹੁਤ ਹੀ ਪਿਆਰ ਸਤਿਕਾਰ ਭਾਵਨਾ ਨਾਲ ਇਹ ਲੰਗਰ ਲੱਗੇ ਗਏ ਆ ਜੀ। ਐਨ ਆਰ ਆਈ ਵੀਰਾਂ ਤੇ ਪਿੰਡ ਦੇ ਸਹਿਯੋਗ ਦੇ ਨਾਲ ਇਹ ਸਾਰੇ ਲੰਗਰ ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਲਓ ਜੀ, ਦੇਖੋ ਗਰਮਾ ਗਰਮ ਪਕੌੜੇ ਲਹਿ ਰਹੇ ਨੇ, ਕੜਾਹੀਆਂ ਚੜੀਆਂ ਪਈਆਂ, ਬੇਸਣ ਘੋਲਿਆ ਪਿਆ।
ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਇੱਧਰਲੇ ਪਾਸੇ ਸੰਗਤਾਂ ਨੇ ਪਾਸਤਾ ਦਾ ਲੰਗਰ ਲਗਾਇਆ ਹੋਇਆ। ਚਾਹ, ਪਕੌੜੇ, ਪਾਸਤਾ, ਬਹੁਤ ਵਧੀਆ ਲੰਗਰ ਲਗਾਇਆ ਸੰਗਤਾਂ ਨੇ। ਦੇਖ ਸਕਦੇ ਹੋ ਤੁਸੀਂ, ਇੱਧਰਲੇ ਪਾਸੇ ਸੰਗਤਾਂ ਨੇ ਲੰਗਰ ਲਗਾਇਆ ਪਾਸਤੇ ਦਾ, ਤੁਸੀਂ ਦੇਖ ਸਕਦੇ ਹੋ।
ਗਰਮਾ ਗਰਮ ਗੁਲਾਬ ਜਾਮੁਨ। ਦੁਆਬਾ ਸਵੀਟ ਸ਼ਾਪ ਵਾਲੇ ਗਰਮਾ ਗਰਮ
ਪਾਸਤਾ ਦਾ ਲੰਗਰ ਲਗਾਇਆ ਜੀ ਸੰਗਤ।
ਜਾਕੇ ਸਾਧ ਸੰਗਤ ਜੀ ਜਾਕੇ। ਗਰਮਾ ਗਰਮ ਗੁਲਾਬ ਜਾਮੁਨ, ਮਕਰੋਨੀ, ਪਾਸਤਾ, ਗਰਮਾ ਗਰਮ ਚਾਹ ਸਾਧ ਸੰਗਤ ਜੀ ਜਾਕੇ।
ਦੁਆਬਾ ਸਵੀਟ ਤੋਂ ਪਿੰਡ ਨਗਰ ਜਲੰਧਰ ਵਾਲਿਆਂ ਨੇ ਲੰਗਰ ਲਗਾਇਆ ਜੀ, ਤੁਸੀਂ ਦੇਖ ਸਕਦੇ ਹੋ।
ਗਰਮਾ ਗਰਮ ਗੁਲਾਬ ਜਾਮੁਨ, ਮਕਰੋਨੀ, ਪਾਸਤਾ, ਗਰਮਾ ਗਰਮ ਚਾਹ ਸਾਧ ਸੰਗਤ ਜੀ ਜਾਕੇ।
ਪਾਸਤਾ ਲੰਗਰ ਲਗਾਇਆ ਗਿਆ ਜੀ ਅੱਜ, ਤੁਸੀਂ ਦੇਖ ਸਕਦੇ ਹੋ।
ਜਾਕੇ ਸਾਧ ਸੰਗਤ ਜੀ ਜਾਕੇ। ਗਰਮਾ ਗਰਮ ਚਾਹ। ਰੋਡ ਤੋਂ ਸਾਈਡ ਤੋਂ ਸਾਈਡ ਹੋ ਤੁਸੀਂ।
ਦੇਖ ਸਕਦੇ ਹੋ ਜੀ, ਇੱਧਰ ਲੰਗਰ ਲੱਗਿਆ ਜੀ ਸੰਗਤਾਂ ਵੱਲੋਂ, ਤੁਸੀਂ ਦੇਖ ਸਕਦੇ ਹੋ।
ਰੋਡ ਤੋਂ ਸਾਧ ਸੰਗਤ ਜੀ।
ਗੁਲਾਬ ਜਾਮਣਾਂ ਦਾ ਲੰਗਰ ਲੱਗਿਆ ਸੰਗਤਾਂ ਵੱਲੋਂ। ਨਗਰ ਦੀ ਸੰਗਤ ਨੇ ਨਗਰ ਦੀ ਸੰਗਤ ਨੇ ਲੰਗਰ ਲਗਾਇਆ ਹੋਇਆ ਜੀ, ਤੁਸੀਂ ਦੇਖ ਸਕਦੇ ਹੋ।
ਰੋਡ ਤੇ ਕਰਕੇ ਨਾ ਸਾਧ ਸੰਗਤ। ਗਰਮਾ ਗੁਲਾਬ ਜਾਮੁਨ, ਪਾਸਤਾ,
ਪ੍ਰਮਾਤਮਾ ਇਹਨਾਂ ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਜਿੰਨੀਆਂ ਸੰਗਤਾਂ ਨੇ ਲੰਗਰ ਲਗਾਇਆ ਹੋਇਆ ਜੀ।
ਜਾਕੇ ਸਾਧ ਸੰਗਤ ਜੀ ਜਾਕੇ।
ਉੱਧਰਲੇ ਪਾਸੇ ਵੀ ਲੰਗਰ ਚੱਲ ਰਿਹਾ ਜੀ, ਤੁਸੀਂ ਦੇਖ ਸਕਦੇ ਹੋ।
ਜਾਕੇ ਸਾਧ ਸੰਗਤ ਜੀ ਜਾਕੇ।
ਮੈਂ ਤਾਂ ਵੇਖ।